ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪ੍ਰੈਸ ਮੀਡੀਆ ਤੋਂ ਜੋ ਬਹੁਤ ਸਤਿਕਾਰਯੋਗ ਮਨਪ੍ਰੀਤ ਸਿੰਘ ਜੀ, ਉਹਨਾਂ ਨੇ ਲੋਕ ਸੇਵਾ ਭਲਾਈ ਸੇਵਤਾ ਜੋ ਵੀ ਉਹਨਾਂ ਦੀ ਅੱਜ ਜੋ ਸਭ ਪੱਤਰਕਾਰਾਂ ਵੱਲੋਂ ਇਹ ਚਾਰ ਟੁੱਟ ਲੰਗਰ ਗਰੀਬ ਸਿਵਲ ਹਸਪਤਾਲ ਜਲੰਧਰ ਵਿਖੇ ਲਗਾਏ ਹਨ। ਤੇ ਨਾਨਕ ਦੇਵ ਤੇ ਰਾਮਦਾਸ ਜੀ ਪ੍ਰਕਾਸ਼ ਦਿਹਾੜੇ ਦੇ ਰਾਤ ਦੇ ਦਿਹਾੜੇ ਦੇ ਲੰਗਰ ਲਗਾਏ ਗਏ ਹਨ।
ਵਿਸ਼ਾਲ ਲੰਗਰ ਜਿਹੜਾ ਲਗਾਇਆ ਗਿਆ, ਉਹ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਅ, ਲੰਗਰ ਪ੍ਰਸ਼ਾਦਾ ਛਕਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਚਾਹ ਬਿਸਕੁਟ ਦੇ ਲੰਗਰ ਜਿਹੜੇ ਲਗਾਏ ਗਏ ਨੇ, ਹਰ ਸਾਲ ਦੀ ਤਰ੍ਹਾਂ, ਹਰ ਮਹੀਨੇ ਦੀ ਤਰ੍ਹਾਂ।
ਧੰਨ ਧੰਨ ਸ਼੍ਰੀ ਰਾਮਦਾਸ ਜੀ ਅਤੇ ਗੁਰੂ ਨਾਨਕ ਦੇਵ ਪ੍ਰਕਾਸ਼ ਦਿਹਾੜੇ ਵਿੱਚ ਜੋ ਸਰਕਾਰੀ ਹਸਪਤਾਲ ਵਿੱਚ ਜਲੰਧਰ ਵਿਖੇ ਲੰਗਰ ਲਗਾਇਆ ਗਿਆ ਨਾ, ਜੋ ਪ੍ਰੈਸ ਮੀਡੀਆ ਵੱਲੋਂ ਤੋਂ ਜੋ ਪੱਤਰਕਾਰ ਸਮੂਹ ਭਾਈਚਾਰੇ ਨਾਲੋਂ ਇਕੱਠੇ ਹੋ ਕੇ ਤੁਸੀਂ ਦੇਖ ਰਹੇ ਜੋ ਸਿਵਲ ਹਸਪਤਾਲ ਜਲੰਧਰ, ਜੋ ਗਰੀਬ ਜਨਤਾ ਦਾ ਜੋ ਤੇ ਪੰਜਾਬ ਏਡਜ਼ ਕੰਟਰੋਲ ਸੁਸਾਇਟੀ ਦੇ ਦਫ਼ਤਰ, ਮੈਡੀਕਲ ਦਫ਼ਤਰ ਜਲੰਧਰ ਵਿਖੇ ਜੋ ਗਰੀਬ ਜਨਤਾ ਵਾਸਤੇ ਲੰਗਰ ਲਗਾਏ ਹਨ। ਤੁਸੀਂ ਦੇਖ ਰਹੇ YouTube channel civil ਹਸਪਤਾਲ ਜਲੰਧਰ ਵਿਖੇ। ਆਓ, ਥਾਂ ਥਾਂ ਟੁੱਟ ਲੰਗਰ ਵਰਤਾਏ ਜਾ ਰਹੇ ਹਨ ਇਹ। ਆਓ, ਜੋ ਬਹੁਤ ਸਤਿਕਾਰਯੋਗ ਮੈਡਮ ਜੀ ਹੈ, ਤਨ ਤੇ ਮਨ ਸੇਵਾ ਕਰਦੇ ਹਨ, ਰਾਜਨੀਤਿਕ ਤੌਰ ਤੇ ਵੀ ਸੇਵਾ ਕਰਦੇ ਹਨ। ਮੈਨੂੰ ਬੱਗਾ ਇਸਤਰੀ ਵਿੰਗ ਦੇ ਪ੍ਰਧਾਨ ਹੈ। ਆਓ ਹੁਣ ਜਾਣਕਾਰੀ ਲਈਏ ਇਹ ਕਾਹਦੇ ਵਾਸਤੇ ਲੰਗਰ ਲਗਾਇਆ। ਸਤਿ ਸ਼੍ਰੀ ਅਕਾਲ ਭੈਣ ਜੀ, ਇਹ ਲੰਗਰ ਜੇ ਲਗਾਇਆ ਗਿਆ ਕਿਸ ਸੰਬੰਧ ਵਿੱਚ ਲਗਾਇਆ ਗਿਆ ਜੀ?
ਅ, ਸਾਡੇ ਸਾਰੇ ਪੱਤਰਕਾਰ ਭਾਈਚਾਰਾ ਤੇ ਸਾਡੇ ਸਾਰੇ ਗਰੁੱਪ ਵੱਲੋਂ ਇੱਕ ਲੰਗਰ ਲਗਾਇਆ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪਾ ਗੁਰਪੁਰਬ ਦੇ ਅ, ਅਸੀਂ ਅ, ਉਹਦੇ ਉਪਲਕਸ਼ 'ਚ ਲਗਾਇਆ। ਅਸੀਂ ਸਾਰਿਆਂ ਨੂੰ ਅ, ਲੱਖ ਲੱਖ ਵਧਾਈ ਦਿੰਦੇ ਹਾਂ ਪਹਿਲਾਂ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ। ਤੇ ਅਸੀਂ ਇੱਕ ਮੈਂ ਅਪੀਲ ਕਰਾਂਗੀ ਕਿ ਅਸੀਂ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸੱਚ ਦੇ ਹੱਕ ਦੀ ਕਮਾਈ ਦਾ ਸਾਨੂੰ ਇੱਕ ਪਾਠ ਪੜ੍ਹਾਇਆ ਸੀ, ਸਾਨੂੰ ਉਸ ਪਾਠ 'ਤੇ ਚੱਲਣਾ ਚਾਹੀਦਾ, ਉਸ ਰਸਤੇ 'ਤੇ ਚੱਲਣਾ ਚਾਹੀਦਾ ਜੋ ਬਾਬੇ ਨਾਨਕ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਣ ਲਈ ਕਿਹਾ ਸੀਗਾ। ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਔਰ ਸਾਨੂੰ ਉਹਨਾਂ ਦੇ ਜਿਹੜੇ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਹਰ ਹਰ ਵਰਗ ਦੇ ਜਿਹੜੇ ਬੰਦੇ ਹੈ, ਇਨਸਾਨ ਹੈ, ਉਹਨਾਂ ਨੇ ਕੋਈ ਭੇਦਭਾਵ ਨਹੀਂ ਰੱਖਿਆ ਉਹਦੇ ਵਿੱਚ ਔਰ ਬਾਬੇ ਨਾਨਕ ਦੀ ਸਿੱਖਿਆ 'ਤੇ ਸਾਨੂੰ ਚੱਲਣਾ ਚਾਹੀਦਾ। ਹੱਕ ਸੱਚ ਦੀ ਕਮਾਈ ਦਾ ਪਾਠ ਪੜ੍ਹਾ ਕੇ ਉਹਨਾਂ ਨੇ ਸਾਨੂੰ ਵੀ ਇਹ ਸਾਨੂੰ ਅੱਜ ਇੱਕ ਅਸੀਂ ਇੱਕ ਉਪਰਾਲਾ ਕੀਤਾ ਹੈ ਸਾਡੇ ਵੱਲੋਂ ਇੱਕ ਛੋਟਾ ਜਿਹਾ ਕਿ ਬਾਬੇ ਨਾਨਕ ਨੇ ਕਿਹਾ ਜਿਹੜੀ ਹੱਕ ਸੱਚ ਦੀ ਕਮਾਈ ਹੈ ਕਿਸ ਦੇ ਢਿੱਡ 'ਚ ਪਵੇ। ਤੁਸੀਂ ਨੌਂ ਕਿਰ ਆਪਣੀ ਦਸ ਨੌਆਂ ਦੀ ਕਿਰਤ ਨਾਲ ਕਮਾਈ ਕੀਤੀ ਹੋਈ ਦੇ ਵਿੱਚੋਂ ਛੋਟਾ ਜਿਹਾ ਦਸਵੰਧ ਵੀ ਕੱਢੋਗੇ ਨਾ ਤੇ ਸ਼ਾਇਦ ਕਿਸੇ ਦਾ, ਅਸੀਂ ਆਪਣਾ ਆਪਣੇ ਪਰਿਵਾਰ ਦਾ ਤੇ ਭਲਾ ਹਰ ਕੋਈ ਸੋਚਦਾ, ਲੇਕਿਨ ਕਿਸ ਦਾ ਭਲਾ ਕਰਨਾ ਬਹੁਤ ਜ਼ਰੂਰੀ ਹੈ ਅੱਜ ਦੇ ਵਿੱਚ।
ਤੁਸੀਂ ਇਸ ਵਿੰਗ ਦੇ ਪ੍ਰਧਾਨ ਹੋ, ਇਹ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਇਹੀ ਕਹੂੰਗੀ ਕਿ ਸਾਨੂੰ ਸਭ ਨੂੰ ਥੋੜ੍ਹਾ ਥੋੜ੍ਹਾ ਸਭ ਦੀ ਕਿਸੇ ਨਾ ਕਿਸੇ ਰੂਪ 'ਚ ਮਦਦ ਕਰਨੀ ਚਾਹੀਦੀ ਹੈ। ਅਗਰ ਸੱਚੀ ਕਿਸੇ ਨੂੰ ਪ੍ਰੋਬਲਮ ਹੈ, ਉਹਦੀ ਹੈਲਪ ਕਰਨੀ ਚਾਹੀਦੀ ਹੈ। ਸਿੱਖ ਗੁਰੂ ਦਾ ਉਹੀ ਹੈ ਜਿਹੜਾ ਕਿਸੇ ਦੀ ਹੈਲਪ ਕਰਦਾ ਬੇਸਿਕਲੀ।
ਆਪਣਾ ਹੈਲਪ ਨੰਬਰ ਦੱਸਿਆ ਜਾਵੇ ਜੀ।
ਹਾਂਜੀ, ਅ, ਮੇਰਾ ਨੰਬਰ ਹੈ seven six five two eight double one seven two three.
ਇੱਕ ਵਾਰ ਪੰਜਾਬੀ ਦੱਸਿਆ ਜਾਵੇ।
ਛਿਹੱਤਰ ਪੰਜ ਸੌ ਅਠਾਈ ਗਿਆਰਾਂ ਸੱਤ ਸੌ ਤੀਹ।
ਇਹ ਸਨ ਜੋ ਇਸਤਰੀ ਵਿੰਗ ਦੇ ਪ੍ਰਧਾਨ, ਰਾਜਨੀਤਿਕ ਤੌਰ ਤੇ ਵੀ ਹਨ, ਇਹ ਧਾਰਮਿਕ ਸੰਸਥਾਵਾਂ ਦੇ ਵਿੱਚ ਲੈਂਦੇ ਹਨ। ਆਓ ਆ ਧੰਨ ਧੰਨ ਸ਼੍ਰੀ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਵਿੱਚ ਸਮੂਹ ਪੱਤਰਕਾਰਾਂ ਵੱਲੋਂ ਭਾਈਚਾਰਿਆਂ ਦਾ ਇਕੱਠ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਰਾਮਦਾਸ ਪ੍ਰਕਾਸ਼ ਦਿਹਾੜੇ ਵਿੱਚ ਸਿਵਲ ਹਸਪਤਾਲ ਜਲੰਧਰ ਵਿਖੇ ਲਗਾਇਆ ਗਿਆ ਲੰਗਰ। ਦੇਵ ਸੰਗਤਾਂ ਦੇਖਦੇ ਹੈ YouTube channel Avtar Singh Madopuri. ਸਮੂਹ ਪੱਤਰਕਾਰਾਂ ਦਾ ਦੇਵ ਦੇ ਸੰਗਤਾਂ ਨੂੰ ਵਧਾਈ ਦਿੰਦੇ ਹੋਏ। ਜੋ ਬਹੁਤ ਸਤਿਕਾਰਯੋਗ ਮਨਦੀਪ ਸਿੰਘ ਜੋ ਸਾਡੇ ਇੰਚਾਰਜ ਹਨ, ਉਹ ਜਿਹਨਾਂ ਧੰਨ ਧੰਨ ਨਾਨਕ ਦੇ ਪ੍ਰਕਾਸ਼ ਦੇ ਵਿੱਚ ਲੰਗਰ ਲਗਾਇਆ ਗਿਆ ਸਿਵਲ ਹਸਪਤਾਲ ਜਲੰਧਰ ਵਿਖੇ। ਆ ਗੱਲਬਾਤ ਕਰੀਏ ਜੋ ਟੁੱਟ ਲੰਗਰ ਪ੍ਰੈਸ ਮੀਡੀਆ ਤੋਂ ਲਗਾਏ ਗਏ ਹਨ ਸਿਵਲ ਹਸਪਤਾਲ ਵਿੱਚ ਗਰੀਬ ਜਨਤਾ ਵਾਸਤੇ। ਆਓ ਆ ਇਸ ਲੰਗਰ ਲਗਾਇਆ ਜੀ, ਕੀ ਕਹਿਣਾ ਚਾਹੁੰਦੀ ਹੈ ਇਸ ਵਕਤ?
ਹਾਂਜੀ,
ਕੀ ਕਹਿਣਾ ਚਾਹੁੰਦੇ? ਲੰਗਰ ਲਗਾਇਆ ਗੁਰੂ ਨਾਨਕ ਦੇਵ ਪ੍ਰਕਾਸ਼
ਬਹੁਤ ਅੱਛਾ ਕੀਤਾ ਜੀ, ਬਹੁਤ ਸੇਵਾ ਕਰ ਰਹੇ ਨੇ, ਇਹਨਾਂ ਦੀ ਬੜੀ ਮਿਹਰਬਾਨੀ ਜੀ।
ਜੋ ਟੁੱਟ ਲੰਗਰ ਵਰਤਾਇਆ ਜਾ ਹੈ ਨਾ। ਆਓ ਆ ਜਾਣਕਾਰੀ ਲਈਏ। ਉਹ ਇਹ ਅੱਜ ਦੇ ਸਮਾਜ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਅੱਛਾ ਕਰ ਰਹੇ ਜੀ, ਬਹੁਤ ਵਧੀਆ ਲੰਗਰ ਲੱਗਾ।
ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਇਹ ਬੱਚੀ ਨੇ ਫਤਿਹ ਅੱਜ ਵਾਹਿ ਖਾਲਸਾ ਵਾਹਿ ਫਤਿਹ ਫਤਿਹ ਬੁਲਾਈ ਗਈ। ਜੋ ਬੱਚਿਆਂ ਨੂੰ ਜਿਹਦਾ ਸੇਧ ਦਿੱਤੀ ਉਹਦੇ ਬੱਚੇ ਉਸ ਲੱਗਦੇ ਹਨ। ਸਿਵਲ ਹਸਪਤਾਲ ਜੋ ਪ੍ਰੈਸ ਮੀਡੀਆ ਨੂੰ ਪੱਤਰਕਾਰ ਸਮੂਹ ਭਾਈਚਾਰੇ ਨੇ ਧੰਨ ਧੰਨ ਸ਼੍ਰੀ ਨਾਨਕ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦੇ ਵਿੱਚ ਉਹਨਾਂ ਨੂੰ ਦੇਵ ਦੇ ਸੰਗਤਾਂ ਵਧਾਈਆਂ ਦਿੰਦੇ ਹੋਏ ਉਹਨਾਂ ਨੇ ਅਟੁੱਟ ਚਾਹ ਦੇ ਲੰਗਰ ਵਰਤਾਏ ਗਏ ਹਨ। ਪ੍ਰਬੰਧਕ ਕਮੇਟੀ ਵੱਲੋਂ, ਪ੍ਰੈਸ ਮੀਡੀਆ ਵੱਲੋਂ ਸਭ ਦੇਵ ਦੇ ਸੰਗਤਾਂ ਧੰਨਵਾਦ, ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਇਸ ਸ਼ਮੂਲੀਅਤ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ। ਹਾਂ, ਦੱਸੋ ਕੀ ਪ੍ਰੋਬਲਮ ਜੀ?
सर, हमारी लड़की वहाँ फैक्ट्री में चोट लग गई, ना बाबू दवा करा रहा है और ना कोई इलाज करा रहा है। और
ये बाबू बाबू कौन सा है?
ये न्यूट्रल फैक्ट्री में है, न्यूट्रल फैक्ट्री में है ना, हमारा कोई सुनवाई नहीं करते थाने वाले।
कौन सुनवाई नहीं कर रहा तुम्हारे?
थाने वाले आठ नंबर थाना गदाई वहाँ फोकल पॉइंट। हाँ।
ਆਓ ਜੋ ਤੁਹਾਡੇ ਨਾਲ ਆਪਾਂ ਗੱਲਬਾਤ ਇਸ ਤੇ ਵਿੰਗ ਦੇ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਕਰਾਈਏ ਤੇ ਉਹ ਤੁਹਾਨੂੰ ਸੋਲਵ ਕਰੇਗੀ।
ਸੰਗਤਾਂ ਲੰਗਰ ਛਕਦੀਆਂ, ਚਾਰ ਲੰਗਰ ਟੁੱਟ ਲੰਗਰ ਜੋ ਮਨਪ੍ਰੀਤ ਸਿੰਘ ਜੀ ਜੋ ਹੈ ਆਪਣੇ ਵੱਲੋਂ ਸਮੂਹ ਪੱਤਰਕਾਰਾਂ ਭਾਈਚਾਰਾ ਨੂੰ ਲੰਗਰ ਲਗਾਇਆ ਗਿਆ ਧੰਨ ਧੰਨ ਸ਼੍ਰੀ ਨਾਨਕ ਦੇਵ ਪ੍ਰਕਾਸ਼ ਦਿਹਾੜੇ ਵਿੱਚ, ਨਾਨਕ ਦੇਵ ਪ੍ਰਕਾਸ਼ ਦਿਹਾੜੇ ਵਿੱਚ। ਧੰਨ ਧੰਨ ਸ਼੍ਰੀ ਨਾਨਕ ਦੇਵ ਪ੍ਰਕਾਸ਼ ਦੇ ਰਾਮਦਾਸ ਪ੍ਰਕਾਸ਼ ਦੇ ਸਮੂਹ ਪੱਤਰਕ ਭਾਈਚਾਰੇ ਨੂੰ ਲਗਾਇਆ ਗਿਆ ਚਾਹ ਦੇ ਟੁੱਟ ਲੰਗਰ ਦਾ ਭੰਡਾਰਾ ਲੰਗਰ ਜਲੰਧਰ ਹਸਪਤਾਲ ਵਿਖੇ। ਆਹ ਲੰਗਰ ਜੋ ਲਗਾਇਆ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿੰਦਾ ਜੀ, ਇਹ ਬਹੁਤ ਵਧੀਆ ਲੰਗਰ ਲੱਗਾ ਗਿਆ। ਇਹ ਜੋ ਇਹਨਾਂ ਦਾ ਇਸ ਇਹ ਸਾਨੂੰ ਕਹਿੰਦੇ ਜੇਠੇ ਵੀਰਵਾਰ ਨੂੰ ਲੱਗਦਾ ਅਤੇ ਅਸੀਂ ਇਹਨਾਂ ਦੇ ਬਹੁਤ ਪਿਆਰ ਦੇ ਨਾਲ ਚੱਲਦੇ ਹਾਂ। ਮੈਂ ਕਿਹਾ ਅਸੀਂ ਵੀ ਸੇਵਾ ਦੇਣੀ ਚਾਹੁੰਦੇ ਹਾਂ। ਉਹ ਕਹਿੰਦੇ ਨਹੀਂ, ਸੇਵਾ ਨਹੀਂ ਅਸੀਂ ਲੈਣੀ ਆਪਣੇ ਅਸੀਂ। ਮੈਂ ਕਿਹਾ ਨਹੀਂ, ਮੈਂ ਬਾਬੇ ਮਹਾਰਾਜ ਸਾਹਿਬ ਦੀ ਸੇਵਾ ਕਰਨਾ ਚਾਹੁੰਦਾ ਸੀ। ਉਹ ਕਹਿੰਦੇ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਸਾਨੂੰ ਬਹੁਤ ਵਧੀਆ ਬਹੁਤ ਵਧੀਆ ਲੱਗਾ। ਅਸੀਂ ਬਾਬੇ ਮਹਾਰਾਜ ਸਾਹਿਬ ਦੇ ਸੇਵਾਦਾਰ ਦੇ ਪ੍ਰਧਾਨ ਇੱਕ ਨੰਬਰ ਦੀ ਸੇਵਾ ਕਰ ਰਹੇ ਹਾਂ ਅਤੇ ਉਹਨਾਂ ਅਸੀਂ ਇਹ ਕਰਕੇ ਸਾਨੂੰ ਬਹੁਤ ਪਿਆਰ ਦੇ ਨਾਲ ਇਹਨਾਂ ਦਾ ਬਹੁਤ ਸਤਿਕਾਰ ਕੀਤਾ ਗਿਆ। ਇਹਨਾਂ ਨੇ ਕਿਹਾ ਵੀ ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਕੀਤੀ ਇਹਨਾਂ ਸੇਵਾ। ਬਾਕੀ ਤੁਸੀਂ ਜੋ ਕਹਿਣੇ ਚਾਹ ਰਹੇ ਆ, ਮੈਂ ਇਹਨਾਂ ਵੱਲੋਂ ਜੈ ਮਸਤਾਂ ਦੀ, ਜੈ ਸਰਕਾਰ ਦੀ, ਇਹਨਾਂ ਦੀ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ ਇਹਨਾਂ ਦੇ।
ਟੁੱਟ ਲੰਗਰ ਬਤਾਇਆ ਗਿਆ, ਜਾਣਕਾਰੀ ਦਿੱਤੀ ਗਈ, ਸੇਵਾ ਕਰਨ ਵੀ ਤਾਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਕੇ ਲਾਇਆ ਲੰਗਰ ਟੁੱਟ ਲੰਗਰ ਸਿਵਲ ਹਸਪਤਾਲ ਵਿਖੇ ਗਰੀਬ ਜਨਤਾ ਦੇ ਗਰੀਬ ਵਾਸਤੇ।
ਸੇਵਾ
ਨਹੀਂ ਜੀ, ਸੇਵਾ ਨਹੀਂ ਲੈਂਦੇ ਜੀ, ਸੇਵਾ ਨਹੀਂ ਲੈਂਦੇ, ਸੇਵਾ ਨਹੀਂ।
ਕਿਉਂ ਜੀ? ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਗੁਰਮੀਤ ਸਿੰਘ, ਪਿੰਡ ਖਾਨਪੁਰ ਢੱਡਾ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ। ਅਸੀਂ ਸਿਵਲ ਹਸਪੀਟਲ ਅੱਜ ਆਏ ਸੀ ਦਵਾਈ ਲੈਣ ਵਾਸਤੇ। ਸੋ ਇੱਥੇ ਜਦੋਂ ਆਣ ਕੇ ਦੇਖਿਆ, ਸਤਿਗੁਰਾਂ ਦੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੁਆਰਾ, ਗੁਰੂ ਰਾਮਦਾਸ ਦੀ ਕਿਰਪਾ ਦੁਆਰਾ, ਜੋ ਕਿ ਸੇਵਾਦਾਰਾਂ ਵੱਲੋਂ ਜੋ ਸਤਿਗੁਰਾਂ ਨੇ ਕਿਰਪਾ ਕੀਤੀ, ਜੋ ਚਾਹ ਦੇ ਲੰਗਰ ਨਾਲ ਹੀ ਬਿਸਕੁਟਾਂ ਦੀ ਸੇਵਾ ਸੰਗਤਾਂ ਦੀ। ਸੋ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਨੂੰ ਇਹ ਸੇਵਾਦਾਰਾਂ ਨੇ ਬਾਖੂਬੀ ਨਿਭਾਇਆ ਹੈ। ਜੋ ਪ੍ਰੈਸ ਵਾਲੇ ਵੀਰ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਜੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਜੋ ਵੀਹਾਂ ਰੁਪਈਆਂ ਦਾ ਲੰਗਰ ਲਾਇਆ, ਉਹਦਾ ਅੱਜ ਸਾਰੀ ਦੁਨੀਆ ਦੇ ਵਿੱਚ, ਆਲ ਵਰਲਡ ਦੇ ਵਿੱਚ ਇਹ ਲੰਗਰਾਂ ਦੀਆਂ ਸੇਵਾਵਾਂ ਚੱਲਦੀਆਂ। ਸਤਿਗੁਰ ਹੋਰ ਵੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਉੱਦਮ ਉਪਰਾਲੇ ਕਰਕੇ ਜੋ ਲੰਗਰ ਦੀ ਪ੍ਰਥਾ ਹੈ ਔਰ ਜੋ ਦੁਖੀਆਂ ਦੀ ਸੇਵਾ ਹੈ, ਇਹਦੇ ਵਿੱਚ ਹੋਰ ਵੀ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਆਪਣਾ ਜੋ ਸਹਿਯੋਗ ਹੈ, ਇਸੇ ਤਰ੍ਹਾਂ ਹੀ ਆਪ ਸਾਰੀਆਂ ਸੰਗਤਾਂ ਸੇਵਾ ਕਰਦੇ ਰਹਿਣ। ਤੋ ਸਤਿਗੁਰ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਸਿਰ 'ਤੇ ਮਿਹਰ ਦਾ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸੇਵਾਦਾਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸੰਗਤਾਂ ਦਾ ਪੱਤਰਕਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੂਲੀਅਤ ਕੀਤੀ ਹੈ। ਜੋ ਵੀਹ ਰੁਪਏ ਦਾ ਲੰਗਰ ਦੱਸਿਆ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਪਰੰਪਰਾ ਚੱਲੀ ਆ ਰਹੀ ਹੈ। ਵੀਹ ਰੁਪਏ ਦਾ ਲੰਗਰ ਦਾ ਟੁੱਟ ਸੰਸਾਰ ਦੇ ਵਿੱਚ, ਵਰਲਡ ਵਿੱਚ ਚੱਲਦਾ ਉਹਨਾਂ ਨਾਮ ਵਾਸਤੇ, ਜੋ ਸਿਵਲ ਹਸਪਤਾਲ ਸਮੂਹ ਪੱਤਰਕਾਰ ਭਾਈਚਾਰੇ ਨੂੰ ਲਗਾਇਆ ਧੰਨ ਧੰਨ ਗੁਰੂ ਨਾਨਕ ਦੇਵ ਪ੍ਰਕਾਸ਼ ਦੇ ਲਗਾਇਆ ਗਿਆ ਲੰਗਰ, ਟੁੱਟ ਲੰਗਰ ਚਾਹ ਦੇ ਵਰਤਾਏ ਜਾ ਰਹੇ ਹਨ। ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਸੇਵਾ ਕਰ ਸਮੂਲੀਅਤ ਕਰਦੀਆਂ, ਤਾਂ ਸਮੂਹ ਸੰਗਤਾਂ ਲੰਗਰ ਛਕਦੀਆਂ, ਚਾਹ ਦੇ ਲੰਗਰ ਟੁੱਟ ਲੰਗਰ ਚ ਵਰਤਾਏ ਜਾ ਰਹੇ ਹਨ। ਜੋ ਬੱਚੇ ਹਸਪਤਾਲ ਵਿੱਚ ਕੰਮ ਕਰਦੇ ਹਨ, ਤਾਂ ਤੇ ਮੈਂ ਡਿਊਟੀ ਨਿਭਾਉਂਦੇ ਹਨ।